ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਬੇਸਣ ਅਤੇ ਖੋਏ ਦੀਆਂ ਪਿੰਨੀਆਂ, ਕਿਉਂਕਿ ਸਰਦੀਆਂ ਚੱਲਦੀਆਂ ਨੇ। ਸਰਦੀਆਂ ਸ਼ੁਰੂ ਹੁੰਦੇ ਸਾਰ ਹੀ ਆਪਾਂ ਨੂੰ ਖਾਂਸੀ, ਜ਼ੁਕਾਮ ਵਰਗੀਆਂ ਕਈ ਬਿਮਾਰੀਆਂ ਘੇਰ ਲੈਂਦੀਆਂ ਨੇ ਅਤੇ ਥਕਾਨ ਵੀ ਮਹਿਸੂਸ ਹੋਣ ਲੱਗ ਜਾਂਦੀ ਹੈ। ਤੇ ਹੁਣ ਆਪਾਂ ਠੰਡ ਤੋਂ ਬਚਣ ਦੇ ਲਈ ਬੇਸਣ ਖਾਣਾ ਵੀ ਜ਼ਰੂਰੀ ਹੈ। ਜਿਹੜਾ ਬੇਸਣ ਹੈ, ਇਹ ਆਪਣੇ ਖੂਨ ਦੀ ਕਮੀ ਨੂੰ ਪੂਰਾ ਕਰਦਾ ਹੈ ਤੇ ਐਨਰਜੀ ਲੈਵਲ ਨੂੰ ਪੂਰਾ ਕਰਦਾ ਹੈ। ਤੇ ਹੁਣ ਆਪਾਂ ਜੋ ਸਮਾਨ ਲਿਆ ਬੇਸਣ ਤੇ ਖੋਏ ਦੀਆਂ ਪਿੰਨੀਆਂ ਦੇ ਲਈ, ਉਹ ਤੁਹਾਨੂੰ ਦੱਸਦੇ ਹਾਂ। ਹਾਂਜੀ, ਹੁਣ ਆਪਾਂ ਨੇ ਲਿਆ ਆ, ਦੇਖੋ ਆਪਾਂ ਨੇ ਪੰਜ ਸੌ ਗ੍ਰਾਮ ਬੇਸਣ ਲਿਆ। ਆਪਾਂ ਮੈਂ ਅੱਧਾ ਕਿਲੋ ਜਾਣੀ ਕਿ ਬੇਸਣ ਹੋ ਗਿਆ ਇਹ ਆਪਣਾ। ਓਨੀਓ ਮੈਂ ਸ਼ੱਕਰ, ਕੁਛ ਮੈਂ ਸ਼ੱਕਰ ਲਈ ਆ, ਕੁਛ ਮੈਂ ਵਾਈਟ ਸ਼ੂਗਰ ਲਈ ਆ। ਪੰਜ ਸੌ ਗ੍ਰਾਮ ਹੀ ਸ਼ੱਕਰ ਤੇ ਵਾਈਟ ਸ਼ੂਗਰ ਹੈ। ਕੁਛ ਮੈਂ ਵਿੱਚ ਡਰਾਈ ਫਰੂਟ ਪਾਵਾਂਗੀ, ਤੁਹਾਡੀ ਮਰਜ਼ੀ ਹੈ, ਤੁਸੀਂ ਤੁਹਾਡੇ ਕੋਲ ਅਵੇਲੇਬਲ ਹੈਗੇ ਨੇ ਤਾਂ ਪਾ ਸਕਦੇ ਹੋ, ਨਹੀਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਪਰ ਮੈਂ ਇਹਨਾਂ ਦੇ ਵਿੱਚ ਥੋੜੇ ਜਿਹੇ ਡਰਾਈ ਫਰੂਟ ਜ਼ਰੂਰ ਪਾਵਾਂਗੀ। ਇਹ ਮੈਂ ਲਏ ਨੇ ਪੰਜਾਹ ਗ੍ਰਾਮ ਅਖਰੋਟ ਤੇ ਪੰਜਾਹ ਕੇ ਗ੍ਰਾਮ ਆਪਣੇ ਬਦਾਮ ਨੇ, ਪੰਜਾਹ ਕੇ ਗ੍ਰਾਮ ਆਪਣੀ ਕਿਸ਼ਮਿਸ਼ ਆ, ਪੰਜਾਹ ਗ੍ਰਾਮ ਆਪਣੇ ਕਾਜੂ ਨੇ। ਲਓ ਜੀ, ਹੁਣ ਲਿਆ ਆਪਾਂ ਨੇ ਦੇਸੀ ਘਿਓ। ਘਿਓ ਆਪਾਂ ਬਹੁਤ ਘੱਟ ਰੱਖਾਂਗੇ, ਘਿਓ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਵਿੱਚ ਆਪਾਂ ਨੇ ਖੋਆ ਵੀ ਪਾਉਣਾ। ਖੋਆ ਮੈਂ ਰੱਖਣਾ ਇੱਥੇ ਭੁੱਲ ਗਈ। ਇਹ ਆਪਾਂ ਨੇ ਖੋਆ ਲਿਆ, ਖੋਆ ਮੈਂ ਬਾਹਰੋਂ ਲਿਆਂਦਾ ਮਾਰਕੀਟ ਚੋਂ। ਇਹ ਆਪਣਾ ਤਕਰੀਬਨ ਇੱਕ ਪਾਉਂਡ ਹੋਵੇਗਾ ਖੋਆ। ਲਓ ਜੀ, ਕੜਾਹੀ ਆਪਣੀ ਗਰਮ ਹੋ ਚੁੱਕੀ ਆ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਦੋ ਚਮਚ ਦੇਸੀ ਘਿਓ ਦੇ। ਗੈਸ ਆਪਾਂ ਨੇ ਪਹਿਲਾਂ ਘੱਟ ਹੀ ਰੱਖਣੀ ਆ। ਘਿਓ ਗਰਮ ਹੋ ਗਿਆ ਆਪਾਂ ਨੇ, ਕਿਉਂਕਿ ਮੈਂ ਗੈਸ ਪਹਿਲਾਂ ਹੀ ਔਨ ਕੀਤੀ ਸੀ, ਕੜਾਹੀ ਆਪਣੀ ਗਰਮ ਸੀ। ਤੇ ਹੁਣ ਆਪਾਂ ਪਾਵਾਂਗੇ ਸਭ ਤੋਂ ਪਹਿਲਾਂ ਬੇਸਣ। ਬੇਸਣ ਨੂੰ ਆਪਾਂ ਭੁੰਨਾਂਗੇ। ਲਓ ਜੀ, ਆਪਣਾ ਬੇਸਣ ਜਿਹੜਾ ਭੁੱਜ ਰਿਹਾ ਹੈ, ਇਹਨੂੰ ਥੋੜਾ ਜਿਹਾ ਟਾਈਮ ਲੱਗੇਗਾ, ਸੱਤ ਅੱਠ ਮਿੰਟ ਲੱਗਣਗੇ ਇਹਨੂੰ। ਜਦੋਂ ਇਹ ਘਿਓ ਛੱਡ ਦੇਗਾ, ਉਦੋਂ ਆਪਾਂ ਨੇ ਸਮਝਣਾ ਵੀ ਬੇਸਣ ਭੁੱਜ ਚੁੱਕਿਆ ਹੈ। ਇਹਨੂੰ ਆਪਾਂ ਦੂਜੇ ਚੁੱਲ੍ਹੇ ਤੇ ਕਰ ਦਿੰਨੇ ਆ। ਤੇ ਹੁਣ ਆਪਾਂ ਇਹਦੇ ਤੇ ਛੋਟੀ ਕੜਾਹੀ ਰੱਖ ਕੇ ਜੋ ਆਪਾਂ ਨੇ ਡਰਾਈ ਫਰੂਟ ਲਏ ਸੀਗੇ, ਇਹਨਾਂ ਨੂੰ ਆਪਾਂ ਨੇ ਥੋੜ੍ਹੇ ਥੋੜ੍ਹੇ ਡਰਾਈ ਰੋਸਟ ਕਰ ਲੈਣਾ ਹੈ। ਹਾਂਜੀ, ਬਦਾਮਾਂ ਨੂੰ ਸੇਕ ਲੱਗ ਚੁੱਕਿਆ ਹੈ ਤੇ ਇਹ ਆਪਾਂ ਵਿੱਚ ਹੀ ਅਖਰੋਟ ਪਾ ਦੇਣੇ ਨੇ, ਵਿੱਚ ਹੀ ਪਾ ਦੇਣੇ ਨੇ ਆਪਾਂ ਨੇ ਕਾਜੂ। ਹਾਂਜੀ, ਲਓ ਜੀ, ਆਪਣੇ ਬਦਾਮ ਤੇ ਅਖਰੋਟ ਜਿਹੜੇ ਡਰਾਈ ਰੋਸਟ ਹੋ ਚੁੱਕੇ ਨੇ, ਇਹਨਾਂ ਨੂੰ ਆਪਾਂ ਅਲੱਗ ਕਿਸੇ ਭਾਂਡੇ ਵਿੱਚ ਕੱਢ ਦੇਵਾਂਗੇ ਤੇ ਠੰਡੇ ਹੋਣ ਤੇ ਆਪਾਂ ਇਹਨਾਂ ਨੂੰ ਫਿਰ ਗ੍ਰਾਈਂਡ ਕਰਾਂਗੇ, ਇਹਨਾਂ ਦਾ ਪਾਊਡਰ ਜਿਹਾ ਬਣਾ ਲਵਾਂਗੇ। ਹਾਂਜੀ, ਬੇਸਣ ਜਿਹੜਾ ਇਹ ਦੇਖੋ ਭੁੱਜ ਰਿਹਾ ਹੈ ਤੇ ਇਹਦੇ ਵਿੱਚ ਆਪਾਂ ਨੇ ਕੜਛੀ ਲਗਾਤਾਰ ਚਲਾਉਂਦੇ ਰਹਿਣਾ ਹੈ, ਕਿਉਂਕਿ ਬੇਸਣ ਜਿਹੜਾ ਜਲਦੀ ਨੀਚੇ ਲੱਗ ਜਾਂਦਾ ਹੈ ਲੱਗਣ। ਜੋ ਆਪਾਂ ਨੇ ਡਰਾਈ ਫਰੂਟ ਰੋਸਟਡ ਕੀਤੇ ਸੀਗੇ, ਉਹਨਾਂ ਨੂੰ ਆਪਾਂ ਪੀਸ ਲਵਾਂਗੇ।
ਜੋ ਆਪਣੇ ਕਾਜੂ ਬਦਾਮ ਸੀਗੇ, ਉਹ ਆਪਾਂ ਨੇ ਪੀਸ ਲਏ ਨੇ ਤੇ ਆਪਣਾ ਜਿਹੜਾ ਬੇਸਣ ਸੀਗਾ, ਉਹਨੇ ਵੀ ਭੁੱਜ ਚੁੱਕਿਆ ਤੇ ਉਹਨੇ ਆਪਣਾ ਘਿਓ ਛੱਡ ਦਿੱਤਾ ਆ। ਆ ਦੇਖੋ, ਤੇ ਨਾਲੇ ਉਹਦਾ ਥੋੜਾ ਜਿਹਾ ਕਲਰ ਵੀ ਚੇਂਜ ਹੋ ਚੁੱਕਿਆ। ਤੇ ਹੁਣ ਆਪਾਂ ਜਿਹੜਾ ਖੋਆ ਲਿਆ ਸੀਗਾ, ਉਹਨੂੰ ਆਪਾਂ ਵਿੱਚੇ ਪਾ ਦੇਵਾਂਗੇ। ਲਓ ਜੀ, ਖੋਏ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਬੇਸਣ ਦੇ ਵਿੱਚ ਮਿਕਸ ਕਰ ਦੇਵਾਂਗੇ। ਖੋਆ ਆਪਣਾ ਚੰਗੀ ਤਰ੍ਹਾਂ ਬੇਸਣ ਦੇ ਵਿੱਚ ਮਿਕਸ ਹੋ ਚੁੱਕਿਆ। ਆਪਾਂ ਨੇ ਇਸ ਤਰ੍ਹਾਂ ਕਰ ਕਰਕੇ ਬਿਲਕੁਲ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਜੋ ਆਪਾਂ ਨੇ ਡਰਾਈ ਫਰੂਟ ਗ੍ਰੇਟ ਕੀਤੇ ਸੀ, ਉਹ ਵੀ ਆਪਾਂ ਨੇ ਵਿੱਚ ਮਿਕਸ ਕਰ ਦੇਣੇ ਆ। ਇਸ ਸਟੇਜ ਤੇ ਆਪਾਂ ਨੇ ਗੈਸ ਨੂੰ ਬਿਲਕੁਲ ਲੋ ਹੀ ਰੱਖਣਾ। ਹਾਂਜੀ, ਜੋ ਆਪਾਂ ਨੇ ਸ਼ੱਕਰ ਤੇ ਸ਼ੂਗਰ ਲਈ ਸੀਗੀ, ਤਕਰੀਬਨ ਅੱਧਾ ਕਿਲੋ ਸੀਗੀ, ਪੰਜ ਸੌ ਗ੍ਰਾਮ, ਉਹ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਥੋੜ੍ਹਾ ਥੋੜ੍ਹਾ ਆਪਾਂ ਹਿਲਾਉਂਦੇ ਜਾਵਾਂਗੇ, ਮਿਕਸ ਕਰਦੇ ਜਾਵਾਂਗੇ। ਹਾਂਜੀ, ਜੋ ਆਪਾਂ ਨੇ ਦਾਖਾਂ ਲਈਆਂ ਸੀ, ਉਹ ਵੀ ਆਪਾਂ ਵਿੱਚ ਹੀ ਪਾ ਦੇਵਾਂਗੇ। ਇਹਨਾਂ ਨੂੰ ਆਪਾਂ ਵਿੱਚੇ ਮਿਕਸ ਕਰ ਦੇਵਾਂਗੇ। ਹੁਣ ਆਪਾਂ ਨੇ ਥੋੜਾ ਜਿਹਾ ਮਿੱਠਾ ਰੱਖ ਲਿਆ ਸੀਗਾ ਤੇ ਆਪਾਂ ਦੇਖ ਕੇ ਪਾਵਾਂਗੇ, ਅਗਰ ਮਿੱਠਾ ਘੱਟ ਹੋਇਆ ਤਾਂ ਆਪਾਂ ਹੋਰ ਪਾ ਲਵਾਂਗੇ। ਤੇ ਆਪਣਾ ਸਾਰਾ ਕੁਝ ਮਿਕਸ ਹੋ ਗਿਆ ਚੰਗੀ ਤਰ੍ਹਾਂ ਇਹਦੇ ਵਿੱਚ। ਤੇ ਹੁਣ ਗੈਸ ਨੂੰ ਕਰਤੀ ਆਪਾਂ ਨੇ ਬੰਦ। ਹੁਣ ਆਪਾਂ ਇਹਦੀਆਂ ਥੋੜਾ ਜਿਹਾ ਠੰਡਾ ਹੋਣ ਤੇ, ਅਜੇ ਗਰਮ ਹੈ ਇਹ ਪਿੰਨੀਆਂ, ਵੱਟ ਲਵਾਂਗੇ। ਲਓ ਜੀ, ਹੁਣ ਪਿੰਨੀਆਂ ਵੱਟਣੀਆਂ ਕਰਤੀਆਂ ਸ਼ੁਰੂ। ਇਸ ਤਰ੍ਹਾਂ ਆਪਾਂ ਨੇ ਸਾਰੀਆਂ ਪਿੰਨੀਆਂ ਵੱਟ ਲੈਣੀਆਂ ਨੇ ਤੇ ਬੇਸਣ ਦੀਆਂ ਪਿੰਨੀਆਂ ਸਰਦੀਆਂ ਦੇ ਵਿੱਚ ਬਣਾਓ ਤੇ ਖਾਓ। ਬੇਸਣ ਜ਼ਰੂਰ ਖਾਣਾ ਚਾਹੀਦਾ ਸਰਦੀਆਂ ਦੇ ਵਿੱਚ। ਅੱਧਾ ਕਿਲੋ ਆਪਣਾ ਬੇਸਣ ਸੀਗਾ, ਤਕਰੀਬਨ ਇੱਕ ਪਾਉਂਡ ਖੋਆ ਸੀਗਾ ਤੇ ਖੋਆ ਮੈਂ ਮਾਰਕੀਟ ਚੋਂ ਲਿਆਂਦਾ ਸੀਗਾ। ਪੰਜ ਸੌ ਗ੍ਰਾਮ ਮੈਂ ਆਪਣੀ ਸ਼ੱਕਰ ਤੇ ਵਾਈਟ ਸ਼ੂਗਰ ਸੀਗੀ। ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਸਾਰੀਆਂ ਪਿੰਨੀਆਂ ਵਟ ਬਣਾ ਕੇ ਤਿਆਰ ਕਰ ਲੈਣੀਆਂ ਨੇ। ਹਾਂਜੀ, ਲਓ ਜੀ, ਆਪਣੇ ਪਿੰਨੀਆਂ ਬਣ ਕੇ ਹੋ ਗਈਆਂ ਰੈਡੀ। ਬੇਸਣ ਤੇ ਖੋਏ ਦੀਆਂ ਪਿੰਨੀਆਂ ਬਹੁਤ ਹੀ ਵਧੀਆ ਬਣ ਕੇ ਰੈਡੀ ਹੋਈਆਂ ਨੇ। ਹਾਂਜੀ, ਮੇਰੀ ਬੇਸਣ ਤੇ ਖੋਏ ਦੀਆਂ ਪਿੰਨੀਆਂ ਬਣ ਕੇ ਰੈਡੀ ਨੇ। ਠੰਡ ਦਾ ਮੌਸਮ ਚੱਲ ਰਿਹਾ ਹੈ, ਤੁਸੀਂ ਵੀ ਜ਼ਰੂਰ ਬਣਾ ਕੇ ਖਾਓ। ਮੈਂ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਈਆਂ ਨੇ, ਪਰ ਜਦੋਂ ਬਣਾਉਣ ਲੱਗਦੇ ਆਪਾਂ ਇੱਕ ਗੱਲ ਦਾ ਧਿਆਨ ਰੱਖੋ, ਬੇਸਣ ਨੂੰ ਚੰਗੀ ਤਰ੍ਹਾਂ ਭੁੰਨ ਲਿਓ, ਬੇਸਣ ਵਿੱਚ ਕੱਚਾਪਣ ਨਾ ਰਹਿ ਜਾਵੇ। ਤੇ ਅੱਠ ਦਸ ਮਿੰਟ ਲੱਗ ਜਾਂਦੇ ਨੇ ਬੇਸਣ ਨੂੰ ਭੁੰਨਣ ਦੇ ਲਈ। ਤੇ ਬਾਕੀ ਹੁਣ ਮੈਂ ਤੁਹਾਨੂੰ ਆਹ ਦੇਖੋ ਚੈੱਕ ਕਰਕੇ ਦਿਖਾਉਣੀ ਆ, ਬਹੁਤ ਹੀ ਸੌਫਟ ਬਣੀਆਂ ਨੇ ਤੇ ਮੈਂ ਇੱਕ ਪਾਉਂਡ ਖੋਆ ਪਾਇਆ ਸੀ ਵਿੱਚ। ਤੇ ਬਾਕੀ ਮੇਰੀ ਅੱਜ ਦੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜਾ ਭੈਣ ਭਰਾ ਮੇਰਾ ਫਸਟ ਟਾਈਮ ਚੈਨਲ ਤੇ ਆਇਆ ਹੈ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓ ਵੇਖਣ ਦੇ ਲਈ ਧੰਨਵਾਦ।